ਤੁਸੀਂ ਅੱਜ ਗੁਰੂ ਦੀ ਨਗਰੀ ਸ੍ਰੀ ਅਮਰਤਸਰ ਸਾਹਿਬ ਵਿਖੇ ਪਹੁੰਚੇ ਹੋ ਮੈਂ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਨਾ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੇਰੇ ਨਾਲ ਪਹੁੰਚੇ ਸਾਡੇ ਕੈਬਨਟ ਦੇ ਕੋਲੀਗ ਪੀਵੀਓ ਹਰ ਭਜਨ ਸਿੰਘ ਜੀ ਵਦਾਇਕ ਕੁਲਦੀਪ ਸਿੰਘ ਜੀ ਢਾਲੀਵਾਲ ਸਾਹਿਬ ਸਾਡੇ ਐਡਵਾਈਜ਼ਰ ਟੂਰਿਜ਼ਮ ਐਂਡ ਕਲਚਰ ਡਿਪਾਰਟਮੈਂਟ ਦੀਪਕ ਬਾਲੀ ਜੀ ਤੇ ਸਾਡੇ ਜਿੰਨੇ ਕੰਸਰਨਡ ਆਫੀਸਰ ਸਾਹਿਬਾਨ ਸਾਰਿਆਂ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਹਾਂ ਮੀਡੀਆ ਕਰਮੀਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਤੁਸੀਂ ਐਡੀ ਵੱਡੀ ਤਾਦਾਦ ਦੇ ਵਿੱਚ ਅੱਜ ਉਹ ਰੇ ਕਵਰੇਜ ਕਰਨ ਲਈ ਪਹੁੰਚੇ ਹੋ ਜਿਵੇਂ ਤੁਸੀਂ ਸਾਰੇ ਜਣੇ ਜਾਣਦੇ ਹੋ ਕਿ ਆਉਣ ਵਾਲੇ ਜਨਾਂ ਦੇ ਵਿੱਚ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਸ਼ਾ ਜੀ ਦਾ 350 ਸਾਲਾ ਸ਼ਹਾਦਤ ਦਾ ਮਹਾਨ ਦਿਹਾੜਾ ਆ ਰਿਹਾ ਹੈ। ਉਸ ਦਿਹਾੜੇ ਨੂੰ ਸਮਰਪਿਤ ਹੁੰਦੇ ਹੋਏ ਨਤਮਸਤਕ ਹੁੰਦੇ ਹੋਏ ਪੰਜਾਬ ਸਰਕਾਰ ਜੋ ਮੁੱਖ ਮੰਤਰੀ ਪੰਜਾਬ ਸਰਦਾਰ ਭਗਵਾਨ ਸਿੰਘ ਮਾਨ ਜੀ ਦੀ ਅਗਵਾਈ ਦੇ ਅੰਦਰ ਚੱਲ ਰਹੀ ਹੈ। ਪੰਜਾਬ ਸਰਕਾਰ ਸਰਕਾਰੀ ਪੱਧਰ ਦੇ ਉੱਤੇ ਗੁਰੂ ਮਹਾਰਾਜ ਨੂੰ ਸਮਰਪਿਤ ਹੁੰਦੇ ਹੋਏ 350 ਸਾਲਾ ਸ਼ਹਾਦਤ ਦਾ ਜੋ ਦਿਹਾੜਾ ਹੈ ਉਹਨੂੰ ਸਮਾਗਮ ਦੇ ਰੂਪ ਦੇ ਵਿੱਚ ਵੱਡੇ ਸਮਾਗਮ ਦੇ ਰੂਪ ਚ ਮਨਾਉਣ ਜਾ ਰਹੀ ਹੈ ਇਸ ਨੂੰ ਮੁੱਖ ਰੱਖਦੇ ਹੋਏ ਚਾਰ ਯਾਤਰਾਵਾਂ ਦਾ ਵੱਡਾ ਪ੍ਰਬੰਧ ਕੀਤਾ ਗਿਆ ਵੱਖ-ਵੱਖ ਏਰੀਆ ਦੇ ਵਿੱਚ ਦੀ ਹੁੰਦੀ ਹੋਈ ਜਿਹੜੀ ਪਵਿੱਤਰ ਯਾਤਰਾ ਹੈ ਇਹ ਸ਼੍ਰੀ ਆਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਜਾ ਕੇ ਇਹਦੀ ਸਮਾਪਤੀ ਹੋਊਗੀ ਉਸ ਤੋਂ ਬਾਅਦ ਚੋਂ 22 ਤਰੀਕ 24 ਤਰੀਕ ਤੇ 25 ਤਰੀਕ ਤਿੰਨ ਦਿਨਾਂ ਦੇ ਵੱਡੇ ਸਮਾਗਮ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਕੀਤੇ ਜਾਣਗੇ ਇਹ ਟੋਟਲ ਸਮਾਗਮ 19 ਤਰੀਕ ਤੋਂ ਸ਼ੁਰੂ ਹੋ ਕੇ 25 ਤਰੀਕ ਤੱਕ ਕਰਵਾਏ ਜਾਣਗੇ ਔਰ ਸਾਰੀ ਸੰਗਤ ਇਹਦੇ ਵਿੱਚ ਸ਼ਰਧਾ ਭਾਵਨਾ ਦੇ ਨਾਲ ਆਪ ਉਹ ਆਪਣਾ ਯੋਗਦਾਨ ਪਾਉਗੀ ਉਸ ਦੇ ਸਬੰਧ ਚ ਮੁੱਖ ਰੱਖਦੇ ਹੋਏ ਅੱਜ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਇਹ ਬਹੁਤ ਵੱਡੀ ਇੱਕ ਪ੍ਰਸ਼ਾਸਨ ਦੇ ਨਾਲ ਮੀਟਿੰਗ ਰੱਖੀ ਗਈ ਸੀ ਇਸ ਮੀਟਿੰਗ ਦੇ ਵਿੱਚ ਸਾਰੇ ਪ੍ਰਸ਼ਾਸਨ ਦੇ ਨਾਲ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਐਸਐਸਪੀ ਅੰਮ੍ਰਿਤਸਰ ਤੇ ਸਾਰੇ ਕਨਸਰਨਡ ਜਿੰਨੇ ਵੀ ਡਿਪਾਰਟਮੈਂਟ ਨੇ ਪੰਜਾਬ ਸਰਕਾਰ ਦੇ ਉਨ੍ਹਾਂ ਦੇ ਨੁਮਾਇੰਦਿਆਂ ਦੇ ਨਾਲ ਬੜੀ ਡਿਟੇਲ ਦੇ ਵਿੱਚ ਮੀਟਿੰਗ ਹੋਈ ਹੈ ਔਰ ਕਲੀਅਰ ਇੱਕ ਆਦੇਸ਼ ਤਿਆਰੀ ਕੀਤੇ ਗਏ ਨੇ ਕਿ ਮਹਾਰਾਜ ਦੀ ਮਹਾਰਾਜ ਦੀ ਇਸ ਲਸਾਨੀ ਕੁਰਬਾਨੀ ਜੋ ਜਿਹਦਾ ਕੋਈ ਦੁਨੀਆ ਦੇ ਵਿੱਚ ਕੋਈ ਸਾਨੀ ਹੈ ਨਹੀਂ ਸੋ ਉਸ ਕੁਰਬਾਨੀ ਨੂੰ ਉਸ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ ਜੋ ਇਹ ਯਾਤਰਾ ਜੋ ਗੁਰਦਾਸਪੁਰ ਦੀ ਧਰਤੀ ਤੋਂ ਸ਼ੁਰੂ ਹੁੰਦੀ ਹੋਈ ਵੱਖ-ਵੱਖ ਏਰੀਆ ਚ ਦੀ ਹੁੰਦੀ ਹੋਈ ਜਿਹੜੀ ਕਿ ਆ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਰਾਤ ਨੂੰ ਇਰਾਉ ਕਰੂਗੀ ਰੁਕੂਗੀ ਉਹਦੇ ਕੰਪਲੀਟ ਪ੍ਰਬੰਧ ਕਰਨੇ ਰਹਿਣ ਦੀ ਵਿਵਸਥਾ ਕਰਨੀ ਹਰ ਤਰ੍ਹਾਂ ਦੀ ਮੈਡੀਕਲ ਫੈਸਿਲਿਟੀ ਪ੍ਰੋਵਾਈਡ ਕਰਨੀ ਪੀਣ ਵਾਲੇ ਪਾਣੀ ਦੀ ਫੈਸਿਲਿਟੀ ਪ੍ਰੋਵਾਈਡ ਕਰਨੀ ਜਿੱਥੇ-ਜਿੱਥੇ ਜਿਹੜੀ ਚੀਜ਼ ਦੀ ਜ਼ਰੂਰਤ ਹੈ ਜਿੱਥੇ ਉੱਤੇ ਸੰਗਤ ਨੇ ਸ਼ਰਧਾ ਭਾਵਨਾ ਦੇ ਵਿੱਚ ਲੰਗਰ ਲਗਾਣੇ ਨੇ ਛਬੀਲਾ ਲਗਾਣੀ ਹੈ ਉਹਨੂੰ ਮੈਨੇਜ ਕਰਨਾ ਟ੍ਰੈਫਿਕ ਨੂੰ ਮੈਨੇਜ ਕਰਨਾ ਉਹਦੇ ਵਿੱਚ ਬੱਚਿਆਂ ਨੇ ਬਜ਼ੁਰਗਾਂ ਨੇ ਵੀ ਆਪਣੀ ਵੱਡਾ ਅਹਿਮ ਯੋਗਦਾਨ ਪਾਣਾ ਦੂਰੋਂ ਚੱਲ ਕੇ ਆਉਣਾ ਉਹਨਾਂ ਨੂੰ ਹਰ ਤਰ੍ਹਾਂ ਦੀ ਫੈਸਿਲਿਟੀ ਦਾ ਪ੍ਰਬੰਧ ਕਰਾਉਣਾ ਔਰ ਪਵਿੱਤਰਤਾ ਨੂੰ ਮੇਨਟੇਨ ਰੱਖਣਾ ਹਰ ਤਰ੍ਹਾਂ ਦੀ ਜਿਹੜੀ ਜਾਨੀ ਕਿ ਇਸ ਯਾਤਰਾ ਨੂੰ ਸ਼ਰਧਾ ਭਾਵਨਾ ਨਾਲ ਅੱਗੇ ਵਧਾਉਣ ਦੇ ਵਿੱਚ ਜਿਨ੍ਹਾਂ ਨੇ ਯੋਗਦਾਨ ਪਾਣਾ ਸਾਰਿਆਂ ਨਾਲ ਮੀਟਿੰਗ ਹੋਈ ਔਰ ਪੂਰੇ ਪ੍ਰਸ਼ਾਸਨ ਨੂੰ ਸਰਕਾਰ ਵੱਲੋਂ ਦੇਸ਼ ਤਿਆਰੀ ਕੀਤੇ ਗਏ ਨੇ ਕਿ ਆਪਾਂ ਇਸ ਦੀ ਇਹਨੂੰ ਆਉਣ ਵਾਲੇ ਸਮੇਂ 'ਚ ਮਤਲਬ ਕਿ ਹਰ ਪੈਰ ਪੈਰ ਦੇ ਉੱਤੇ ਅਸੀਂ ਇਹਦੇ ਤੇ ਜਾਨੀ ਕਿ ਜਾਇਜ਼ਾ ਲਵਾਂਗੇ ਔਰ ਬੜੀ ਵੱਡੀ ਗੱਲ ਇਹ ਆ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਖੁਦ ਇਸ ਸਮਾਗਮ ਦੀ ਬਰੀਕੀ ਦੇ ਨਾਲ ਹਰ ਰੋਜ਼ ਦੀ ਮੋਨੀਟਰਿੰਗ ਕਰ ਰਹੇ ਨੇ ਜਾਣਕਾਰੀ ਲੈ ਰਹੇ ਨੇ ਔਰ ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਦੇ ਨਾਲ ਸਾਰੀ ਪੰਜਾਬ ਦੀ ਸੰਗਤ ਨੂੰ ਗੁਰਨਾਨਕ ਨਾਮ ਲੈਵਾ ਸੰਗਤ ਜਿੱਥੇ ਕਿਤੇ ਬੈਠੀ ਹੈ ਪੰਜਾਬ ਤੋਂ ਬਾਹਰ ਬੈਠੀ ਹੈ ਵਿਦੇਸ਼ਾਂ ਤੋਂ ਆਣਾ ਲੋਕਾਂ ਨੇ ਦੇਸ਼ਾਂ ਵਿਦੇਸ਼ਾਂ ਤੋਂ ਆਣਾ ਲੋਕਾਂ ਨੇ ਭਾਰਤ ਦੇ ਅਲੱਗ-ਅਲੱਗ ਸੂਬਿਆਂ ਤੋਂ ਚੱਲ ਕੇ ਜਿਹੜੀ ਸੰਗਤ ਆ ਉਹਨਾਂ ਨੇ ਹਿੱਸਾ ਲੈਣਾ ਸੋ ਮੈਂ ਤੁਹਾਡੇ ਮਾਧਿਅਮ ਦੇ ਨਾਲ ਜਿੱਥੇ ਉਸ ਸੰਗਤ ਨੂੰ ਉਰੇ ਆਉਣ ਲਈ ਨਿਯੋਤਾ ਦੰਨਾ ਉਥੇ ਉਥੇ ਬੇਨਤੀ ਵੀ ਕਰਦਾ ਮੈਂ ਸਾਰਿਆਂ ਨੂੰ ਕਿ ਵੱਧ ਚੜ ਕੇ ਤੁਸੀਂ ਹਿੱਸਾ ਲਿਓ ਔਰ ਆਪਾਂ ਗੁਰੂ ਮਹਾਰਾਜ ਦੇ ਪ੍ਰਤੀ ਆਪਣੀ ਜੋ ਸ਼ਰਧਾ ਆਪਣੀ ਜੋ ਭਾਵਨਾ ਹੈ ਇੱਕ ਹੈ ਉਹਦਾ ਸਬੂਤ ਦੇ ਸਕੀਏ ਕਿਉਂਕਿ ਸਮੁੱਚੀ ਮਾਨਵਤਾ ਦੇ ਲਈ ਮਹਾਰਾਜ ਦੀ ਸ਼ਹਾਦਤ ਸੀ ਔਰ ਜਦੋਂ ਜਦੋਂ ਮਨੁੱਖੀ ਅਧਿਕਾਰਾਂ ਦੀ ਗੱਲ ਹੁੰਦੀ ਹੈ ਤਾਂ ਮੈਨੂੰ ਐਦਾ ਮਹਿਸੂਸ ਹੁੰਦਾ ਕਿ ਮਨੁੱਖੀ ਅਧਿਕਾਰਾਂ ਦੇ ਲਈ ਅੱਜ ਤਾਂ 100 ਤਰ੍ਹਾਂ ਦੇ ਹੀਲੇ ਵਸੀਲੇ ਨੇ ਸਰਕਾਰਾਂ ਨੇ ਅੱਜ ਤਾਂ ਹਰ ਤਰ੍ਹਾਂ ਦੇ ਕਮਿਸ਼ਨ ਬਣ ਗਏ ਪਰ ਜਿਸ ਵਕਤ ਉਹਨਾਂ ਸਮੇਂ ਦੇ ਜ਼ਾਲਮ ਸਰਕਾਰਾਂ ਦੇ ਅੱਗੇ ਡਟ ਕੇ ਖੜਕੇ ਜੋ ਮਹਾਰਾਜ ਨੇ ਮਨੁੱਖੀ ਅਧਿਕਾਰਾਂ ਦੀ ਰਾਖੀ ਲਈ ਐਡੀ ਲਾਸਾਨੀ ਕੁਰਬਾਨੀ ਦਿੱਤੀ ਹੈ ਔਰ ਮਹਾਰਾਜ ਦੇ ਪਰਿਵਾਰ ਨੇ ਸਮਸਤ ਪਰਿਵਾਰ ਨੇ ਐਡੀ ਵੱਡੀ ਲਾਸਾਨੀ ਕੁਰਬਾਨੀ ਦਿੱਤੀ ਹੈ ਸਾਡਾ ਰੋਮ ਰੋਮ ਸਾਡਾ ਰੋਮ ਰੋਮ ਵੀ ਜੇ ਕਿਤੇ ਮਹਾਰਾਜ ਦੀ ਇਸ ਕੁਰਬਾਨੀ ਦਾ ਮਹਾਰਾਜ ਦੇ ਇਸ ਸਾਡੇ ਸਿਰ ਤੇ ਚੜ੍ਹੇ ਹੋਏ ਇਸ਼ਾਨ ਦਾ ਜੇ ਕਿਤੇ ਅਸੀਂ ਮੁੱਲ ਮੋੜਨ ਲੱਗ ਜਾਈਏ ਤਾਂ ਵੀ ਸ਼ਾਇਦ ਕਿਤੇ ਇਸ ਅਸੀਂ ਸੱਤ ਜਨਮ ਲੈ ਕੇ ਵੀ ਇਹ ਨਹੀਂ ਮੋੜ ਪਾਵਾਂਗੇ ਸੋ ਮਹਾਰਾਜ ਦੇ ਪ੍ਰਤੀ ਸ਼ਰਧਾ ਭਾਵਨਾ ਸਤਕਾਰ ਰੱਖਦੇ ਹੋਏ ਸਾਰੇ ਜਣੇ ਆਓ ਆਪੋ ਆਪਣਾ ਫਰਜ਼ ਨਿਭਾਉਂਦੇ ਹੋਏ ਆਪਾਂ ਮਹਾਰਾਜ ਦੇ ਪ੍ਰਤੀ ਇਹ ਸੱਚੀ ਸ਼ਰਧਾ ਦਾ ਸਬੂਤ ਦਿੰਦੇ ਹੋਏ ਏਕੇ ਦਾ ਸਬੂਤ ਦਿੰਦੇ ਹੋਏ ਆਪਾਂ ਇਸ ਸਮਾਗਮ ਨੂੰ ਕਾਮਯਾਬ ਕਰਨ ਦੇ ਵਿੱਚ ਵਟ ਆ ਯੋਗਦਾਨ ਪਾਈ ਜਰਨ ਜੀ ਇੱਕ ਸੁਖੀ ਰੰਧਾਵੇ ਨੇ ਪੋਸਟ ਪਾਈ ਹੈ ਅੱਜ ਦੀ ਅੱਜ ਦੀ ਅੱਜ ਦੀ ਪ੍ਰੈਸ ਕਾਨਫਰੰਸ ਹੈ ਜਿਹੜੀ ਉਹ ਵਿਸ਼ੇ ਦੇ ਉੱਤੇ ਰੱਖਾਂਗੇ ਆਪਾਂ ਇਹਦੀ ਅਲੱਗ ਤੋਂ ਕਰ ਲਾਂਗੇ ਸੋ ਮੈਂ ਹੁਣ ਬੇਨਤੀ ਕਰੂੰਗਾ ਮੇਰੇ ਕੈਬਨਟ ਦੇ ਸਾਥੀ ਈਟੀਓ ਹਰ ਭਜਨ ਸਿੰਘ ਜੀ ਨੂੰ ਕਿ ਉਹ ਵੀ ਇਹਦੇ ਬਾਰੇ ਵਿੱਚ ਆਪਣੇ ਵਿਚਾਰ ਨੇ ਜਿਹੜੇ ਤੁਹਾਡੇ ਨਾਲ ਸਾਂਝੇ ਕਰੇ ਆਂ ਸ਼੍ਰੀ ਅਮਰਸਾ ਸਾਹਿਬ ਦੀ ਉੱਤਰਤਾੜਤੀ ਦੇ ਉੱਤੇ ਸਾਡੇ ਛੋਟੇ ਜਿਹੇ ਸੰਦੇ ਤੇ ਬਹੁਤ ਵੱਡੀ ਗੰੰਤੀ ਦੇ ਵਿੱਚ ਲੋਕਤੰਤਰ ਦਾ ਚੌਥਾ ਥੰਮ ਜਾਣੇ ਜਾਂਦੇ ਮੀਡੀਆ ਕਰਮਚਾਰੀ ਜਿਹੜੇ ਤੁਸੀਂ ਇੱਥੇ ਅੱਜ ਇੱਕ ਬਹੁਤ ਮਹੱਤਵਪੂਰਨ ਪੀਸੀ ਅਟੈਂਡ ਕਰਨ ਪਹੁੰਚੇ ਹੋ ਤੁਹਾਡਾ ਬਹੁਤ-ਬਹੁਤ ਧੰਨਵਾਦ ਸਾਡੇ ਮਾਨਯੋਗ ਮੰਤਰੀ ਸਰਦਾਰ ਤਰਨਪ੍ਰੀਤ ਸਿੰਘ ਜੀ ਸੋਹਣ ਸਾਹਿਬ ਜਿਹੜੇ ਕਿ ਮੇਰੇ ਨਾਲ ਕੈਬਨਿਟ ਦੇ ਵਿੱਚ ਕੁਲੀਕ ਨੇ ਮੇਰੇ ਸਾਥੀ ਨੇ ਦੀਪਕ ਬਾਲੀ ਜੀ ਜਿਹੜੇ ਟੂਰਿਜ਼ਮ ਦੇ ਵਿੱਚ ਮੁੱਖアドਵਾਈਜ਼ਰ ਨੇ ਨਾਲ ਸਾਡੇ ਐਮਐਲਏ ਸਾਹ ਸਰਦਾਰ ਕੁਲਦੀਪ ਸਿੰਘ ਜੀ ਧਾਰੀਵਾਲ ਸਾਹਿਬ ਮੈਡਮ ਸੋਨੀਆ ਮਾਨ ਜੀ ਸਾਡੇ ਬਾਬਾ ਬਕਾਲਾ ਸਾਹਿਬ ਤੋਂ ਐਮਐਲਏ ਸਰਦਾਰ ਦਲਬੀਰ ਸਿੰਘ ਜੀ ਟੋਂਗ ਸਾਹਿਬ ਸਾਡੇ ਅੰਮ੍ਰਿਤਸਰ ਪਛਮੀ ਤੋਂ ਵਤਾ ਇੱਕ ਮਾਨਯੋਗ ਸਰਦਾਰ ਜਸਬੀਰ ਸਿੰਘ ਜੀ ਸੰਧੂ ਸਾਹਿਬ ਤੇ ਜਿੰਨੇ ਵੀ ਸਾਡੇ ਹੋਰ ਅਧਿਕਾਰੀ ਸਹਿਬਾਨ ਪਹੁੰਚੇ ਨੇ ਸਭ ਤੋਂ ਪਹਿਲਾਂ ਤੇ ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਕਿ ਜਿਹੜੇ ਇਸ ਰਿਲੀਜੀਅਸ ਕਾਮਨ ਕਾਸ ਵਾਸਤੇ ਇੱਥੇ ਹਾਜ਼ਰ ਹੋਏ ਨੇ ਜਿਵੇਂ ਕਿ ਸੋਨ ਸਾਹਿਬ ਨੇ ਦੱਸਿਆ ਕਿ ਅਸੀਂ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350ਵਾਂ ਸ਼ਹਾਦਤ ਦਿਹਾੜਾ ਮਨਾਉਣ ਜਾ ਰਹੇ ਆ ਅਸੀਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੇ ਆ ਕਿ ਸਾਨੂੰ ਇਹ ਦਿਹਾੜਾ ਸਾਡੇ ਮਨਾਉਣ ਦਾ ਜਿਹੜਾ ਆ ਸਾਨੂੰ ਸੁਭਾਗ ਪ੍ਰਾਪਤ ਹੋਇਆ ਵੜਪਾ ਗੀ ਆ ਅਸੀਂ ਇਸ ਦਿਹਾੜੇ ਨੂੰ 19 ਨਵੰਬਰ ਤੋਂ ਲੈ ਕੇ 26 25 ਦਸੰਬਰ ਤੱਕ 25 ਨਵੰਬਰ ਤੱਕ ਜਿਹੜਾ ਇਹ ਸ਼ਹਾਦਤ ਦਿਹਾੜਾ ਜਿਹੜਾ ਹੈ ਉਹ ਮਨਾਇਆ ਜਾਣਾ ਹੈ। ਔਰ ਚਾਰ ਮੁੱਖ ਯਾਤਰਾਵਾਂ ਜਿਹੜੀਆਂ ਨੇ ਪਲਾਂਟ ਨੇ ਸਾਡੇ ਮਾਝਾ ਤੇ ਦੁਆਬਾ ਦੀ ਜਿਹੜੀ ਯਾਤਰਾ ਇਹ 20 ਨਵੰਬਰ ਨੂੰ ਗੁਰਦਾਸਪੁਰ ਤੋਂ ਸ਼ੁਰੂ ਹੁੰਦਿਆਂ ਹੋਇਆਂ ਹਮ ਬਟਾਲਾ ਬਾਬਾ ਬਕਾਲਾ ਸਾਹਿਬ ਤੋਂ ਹੁੰਦਿਆਂ ਅੰਮ੍ਰਿਤਸਰ ਸਾਹਿਬ ਯਾਤਰਾ ਪਹੁੰਚੇਗੀ। ਸੋ ਅਸੀਂ ਪੂਰੀ ਇਹਦੇ ਨਾਲ ਸੰਬੰਧਤ ਵੱਖ-ਵੱਖ ਵਿਭਾਗ ਨੇ ਜਿਹੜੇ ਪੰਜਾਬ ਸਰਕਾਰ ਦੇ ਉਹਨਾਂ ਨਾਲ ਅੱਜ ਇੱਕ ਮੀਟਿੰਗ ਕੀਤੀ ਆ ਔਰ ਕਿਸ ਤਰ੍ਹਾਂ ਪ੍ਰਬੰਧ ਕਰਨੇ ਨੇ ਕਿਹੜੇ ਵਿਭਾਗ ਦੀ ਕਿਹੜੀ ਜ਼ਿੰਮੇਵਾਰੀ ਆ ਉਹ ਸਾਰਾ ਕੁਝ ਇੱਕ ਵਿਸਥਾਰਪੂਰਵਕ ਡਿਸਕਸ ਕੀਤਾ ਗਿਆ ਅਸੀਂ ਆਪਣੇ ਜਿਹੜੇ ਕਾਉਂਸਲਰ ਸਹਿਬਾਨ ਨੇ ਅਮਰਸਰ ਨਸਪਲ ਕਾਰਪੋਰੇਸ਼ਨ ਤੇ ਉਹਨਾਂ ਨਾਲ ਵੀ ਮੀਟਿੰਗ ਕੀਤੀ ਆ ਔਰ ਜਿਹੜੇ ਆ ਵਪਾਰੀ ਨੇ ਦੁਕਾਨਦਾਰ ਨੇ ਅੰਮ੍ਰਿਤਸਰ ਦੇ ਉਹਨਾਂ ਨਾਲ ਵੀ ਮੀਟਿੰਗ ਕਰਕੇ ਉਹਨਾਂ ਨੂੰ ਵੀ ਆਪਣੀਆਂ ਸਵਾਵਾਂ ਪ੍ਰਦਾਨ ਕਰਨ ਦੀ ਜਿਹੜਾ ਉਹ ਕਿਹਾ ਗਿਆ ਸੋ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਪੂਰੀ ਤਰ੍ਹਾਂ ਉਹ ਇੱਕ ਇੱਕ ਚੀਜ਼ ਨੂੰ ਬੜਾ ਮਿਨੀਉਰਟਲੀ ਮੋਨੀਟਰ ਕਰ ਰਹੇ ਨੇ ਸਾਡੇ ਨਾਲ ਸਾਡੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਸਾਹਿਬ ਕਿਉਂਕਿ ਉਹ ਅਮਰ ਹਨੰਦਪੁਰ ਸਾਹਿਬ ਦੀ ਉੱਤਰਤਾ ਤੀਨੋਂ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਰਿਪ੍ਰেজেন্ট ਕਰ ਰਹੇ ਨੇ ਉਹਨਾਂ ਦੀ ਵੀ ਡਿਊਟੀ ਲਗਾਈ ਹੋਈ ਆ ਅੱਜ ਉਹ ਕਿਸੇ ਕਾਰਨ ਕਰਕੇ ਇੱਥੇ ਨਹੀਂ ਪਹੁੰਚ ਸਕੇ ਮੈਂ ਤੁਹਾਡੇ ਤੋਂ ਵੀ ਖਾਸ ਤੌਰ ਤੇ ਮੀਡੀਆ ਦੇ ਕਰਮਚਾਰੀ ਜਿਹੜੇ ਨੇ ਉਹਨਾਂ ਤੋਂ ਵੀ ਆਸ ਕਰੂੰਗਾ ਕਿ ਅਸੀਂ ਇਸ ਸ਼ਹਾਦਤ ਦਿਹਾੜੇ ਨੂੰ ਸ਼ਰਧਾ ਪੂਰਵਕ ਮਨਾਈਏ ਗੁਰੂ ਸਾਹਿਬ ਨੂੰ ਨਤਮਸਤਕ ਹੋਈਏ ਉਹਨਾਂ ਦੇ ਅਸ਼ੀਰਵਾਦ ਪ੍ਰਾਪਤ ਕਰੀਏ ਔਰ ਜੋ ਉਹਨਾਂ ਨੇ ਰਾਹ ਦਰਸਾਏ ਨੇ ਸਾਨੂੰ ਉਹਨਾਂ ਦੇ ਉੱਤੇ ਚੱਲੀਏ ਜਿਵੇਂ ਸੋਨ ਸਾਹਿਬ ਨੇ ਦੱਸਿਆ ਕਿ ਅੱਜ ਤਾਂ ਹਿਊਮਨ ਰਾਈਟਸ ਦੇ ਆ ਬੜੇ ਇੰਸਟੀਚਿਊਟ ਬਣ ਗਏ ਯੂਨੀਵਰਸਿਟੀਆਂ ਦੇ ਵਿੱਚ ਡਿਪਾਰਟਮੈਂਟ ਬਣ ਕੇ ਸਟੇਟ ਹਿਊਮਨ ਰਾਈਟਸ ਕਮਿਸ਼ਨ ਬਣ ਕੇ ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਬਣ ਕੇ ਇੱਥੋਂ ਤੱਕ ਕਿ ਯੂਨਾਈਟਿਡ ਨੇਸ਼ਨਸ ਦੇ ਵੀ ਹਿਊਮਨ ਰਾਈਟਸ ਕਮਿਸ਼ਨ ਬਣੇ ਨੇ ਪਰ ਉਸ ਸਮੇਂ ਜਦੋਂ ਕਸ਼ਮੀਰੀ ਪੰਡਤ ਜਿਹੜੇ ਸੀਗੇ ਗੁਰੂ ਸਾਹਿਬ ਕੋਲ ਆਏ ਸੀ ਕਿਤੇ ਉਹਨਾਂ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਦਿੱਲੀ ਦੇ ਵਿੱਚ ਜਾ ਕੇ ਆਪਣਾ ਜਿਹੜਾ ਬਲੀਦਾਨ ਦਿੱਤਾ ਸੀਗਾ ਔਰ ਤੁਹਾਨੂੰ ਸਾਰੇ ਇਸ ਗੱਲ ਤੋਂ ਵੀ ਜਾਣੂ ਹੋ ਕਿ ਉਹਨਾਂ ਦਾ ਅਸੀਸ ਅ ਅਮਰਸ਼ੀਦ ਬਾਬਾ ਜੀਵਨ ਸਿੰਘ ਜੀ ਦਿੱਲੀ ਤੋਂ ਲੈ ਕੇ ਆਏ ਸੀਗੇ ਉਸ ਸਮੇਂ ਜਿਸ ਵੇਲੇ ਜਿਹੜੀ ਹਕੂਮਤ ਸੀਗੀ ਮੋਗਲ ਹਕੂਮਤ ਸੀਗੀ ਮੁਗਲ ਹਕੂਮਤੋਂ ਬੇਖੌਫ ਹੋ ਕੇ 300 ਸਵਾ 300 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਉਹ ਗੁਰੂ ਸਾਹਿਬ ਦਾ ਸੀਸ ਜਿਹੜਾ ਸ਼ਰਧਾਪੂਰਵਕ ਲੈ ਕੇ ਆਏ ਸੀਗੇ 10ਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਸੀਸ ਸੌਂਪਿਆ ਸੀਗਾ ਤੇ ਉਹਨਾਂ ਨੇ ਰੰਗਰੇਟੇ ਗੁਰੂ ਦੇ ਬੇਟੇ ਨਾਮ ਜਿਹੜਾ ਉਹ ਦਿੱਤਾ ਸੀਗਾ ਉਹਨਾਂ ਦਾ ਸ਼ਹੀਦੀ ਸਮਾਰਕ ਜਿਹੜਾ ਯਾਦਗਾਰੀ ਸਮਾਰਕ ਜਿਹੜਾ ਉਹ ਵੀ ਸ੍ਰੀ ਅਨੰਦਪੁਰ ਸਾਹਿਬ ਵਿਖੇ ਬਣਾਇਆ ਜਾ ਰਿਹਾ ਟੂਰਿਜ਼ਮ ਵਿਭਾਗ ਵੱਲੋਂ ਉਹਦੀ ਕੰਸਟ੍ਰਕਸ਼ਨ ਕੀਤੀ ਜਾ ਰਹੀ ਆ ਆ ਵੀ 5 ਸਤੰਬਰ ਤੱਕ ਅ ਅਸੀਂ ਉਹ ਵੀ ਜਿਹੜਾ ਉਹ ਸਮਾਗਮ ਜਿਹੜਾ ਸਮਾਰਕ ਬਣ ਰਿਹਾ ਬਾਬਾ ਜੀਵਨ ਸਿੰਘ ਜੀ ਦਾ ਪਾਈਜਤਾ ਜੀ ਮੈਮੋਰੀਅਲ ਉਹਨੂੰ ਵੀ ਅਸੀਂ ਕੰਪਲੀਟ ਜਿਹੜਾ ਉਹ ਕਰ ਲਾਂਗੇ ਔਰ 5 ਸਤੰਬਰ ਤੱਕ ਉਹ ਵੀ ਲੋਕਾਂ ਦੀ ਜਿਹੜਾ ਉਹਦੇ ਦਰਸ਼ਨਾ ਵਾਸਤੇ ਜਿਹੜਾ ਉਹਨੂੰ ਖੋਲਾਂਗੇ ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਜਿੰਨੇ ਜਾਣੇ ਸੁਣ ਰਹੇ ਹੋ ਤੁਹਾਡੇ মিডিਆ ਰਾਈ ਵੀ ਔਰ মিডিਆ ਕਰਮਚਾਰੀ ਵੀ ਮੈਂ ਇਹਨਾਂ ਤੋਂ ਇੱਕ ਖਾਸ ਤੌਰ ਤੇ ਇੱਕ ਖਾਸ ਉਮੀਦ ਰੱਖਦਾ ਹਾਂ ਕਿ ਆਪਾਂ ਇਸ ਸਮਾਗਮ ਨੂੰ ਸਫਲ ਕਰਨ ਵਾਸਤੇ ਆਪਾਂ ਆਪਣਾ ਦਿਨੋਂ ਜਿਹੜਾ ਪਿਓਰ ਲਾਉਣਾ ਹੈ ਕਿਉਂਕਿ মিডিਆ ਜਿਹੜਾ ਇਹ ਬਹੁਤ ਵੱਡਾ ਫਾਮ ਆ ਸਰਕਾਰ ਦੀ ਗੱਲ ਲੋਕਾਂ ਤੱਕ ਪਹੁੰਚਾਉਣਾ ਔਰ ਲੋਕਾਂ ਦੀਆਂ ਭਾਵਨਾਵਾਂ ਨੂੰ ਸਰਕਾਰ ਤੱਕ ਲੈ ਕੇ ਉਹਨਾ ਮੀਡੀਆ ਦਾ ਜਿਹੜਾ ਉਹ ਮੁਕਾਮਾ ਸੋ ਤੁਸੀਂ ਬਹੁਤ ਵਧੀਆ ਤਰੀਕੇ ਦੇ ਨਾਲ ਆਪਣੀ ਜ਼ਿੰਮੇਵਾਰੀ ਜਿਹੜੀ ਆ ਉਹ ਨਿਭਾ ਰਹੇ ਹੋ ਔਰ ਤੁਹਾਨੂੰ ਸ਼ੁਭ ਕਾਮਨਾਵਾਂ ਵੀ ਔਰ ਮੇਰੇ ਵੱਲੋਂ ਅਪੀਲ ਵੀ ਕਿ ਤੁਸੀਂ ਇਸ ਸਮਾਗਮ ਨੂੰ ਸਫਲ ਕਰਨ ਦੇ ਵਿੱਚ ਆਪਣਾ ਬੰਦ ਤਯੋਗਦਾਨ ਪਾਓਗੇ ਬਹੁਤ ਬਹੁਤ ਧੰਨਵਾਦ ਜੀ ਮੰਤਰੀ ਸਾਹਿਬ ਜੀ ਤੁਸੀਂ ਅਮਰੀਕਾ ਅੱਜ ਜਿਹੜਾ ਦੇਖੋ ਅਸੀਂ ਅੱਜ ਇੱਥੇ ਆਇਆ ਜਿਸ ਵਿਸ਼ੇ ਨਾਲ ਸੰਬੰਧਿਤ ਆਏ ਆ ਕੋਈ ਵੀ ਜਿਹੜਾ ਸਿਆਸੀ ਸਵਾਲ ਆ ਉਹ ਇਸ ਵਿਸ਼ੇ ਨਾਲ ਨਹੀਂ ਜੁੜਦਾ ਤੁਸੀਂ ਰੋਜ਼ ਸਿਆਸੀ ਗੱਲਾਂ ਕਰਦੇ ਹੋ ਰੋਜ਼ ਸਿਆਸੀ ਮੀਟਿੰਗਾਂ ਕਰਦੇ ਹੋ ਬਲਕਿ ਲੈਣੇ ਹੋ ਇਸ ਇਸ ਹਾਲ ਦੇ ਵਿੱਚ ਜਿਸ ਪਵਿੱਤਰ ਵਿਸ਼ੇ ਬਾਰੇ ਅਸੀਂ ਗੱਲ ਕਰ ਰਹੇ ਆ ਇਸ ਨਾਲ ਸੰਬੰਧ ਤੁਹਾਡਾ ਕੋਈ ਸਵਾਲ ਹੋਵੇ ਤਾਂ ਜ਼ਰੂਰ ਪੁੱਛੋ ਵਾਹਨਾ ਸਿਆਸੀ ਸਵਾਲ ਫਿਰ ਕਰੀ ਅੱਜ ਦੇ ਸਵਾਲ ਇਹ ਕਿ ਸਰਕਾਰ ਇਸੀ ਲਗਾਤਾਰ ਵੇਝ ਕਰ ਰਹੀ ਹੈ ਕਿ ਸਰਕਾਰ ਆਪਣੇ ਆਪਣੇ ਮੱਦਮੇ ਸਮਾਗਮ ਨਾ ਕਰੇ ਬਲਕਿ ਜਿਹੜੀ ਸਰਕਾਰ ਦੀ ਡਿਊਟੀ ਹੈ ਕੰਤਾ ਬਣਾਉਣੀ ਆ ਹੋਰ ਕੰਮ ਨੇ ਉਹ ਚੀਜ਼ ਨੂੰ ਤੁਸੀਂ ਕਿਦਾਂ ਦੇਖੋ ਗੱਲ ਇਸ ਤਰ੍ਹਾਂ ਹੈ ਅਸੀਂ ਹਰ ਤਰ੍ਹਾਂ ਦਾ ਸਹਿਯੋਗ ਐਸਜੀਪੀਸੀ ਦੇ ਨਾਲ ਕਰਨ ਨੂੰ ਤਿਆਰ ਹੈ ਔਰ ਅਸੀਂ ਬੇਨਤੀ ਕਰਦੇ ਹਾਂ ਐਸਜੀਪੀਸੀ ਨੂੰ ਕਿ ਇਹ ਸਾਂਝਾ ਕਾਰਜ ਹੈ ਸਰਬ ਸਾਂਝਾ ਕਾਰਜ ਹੈ ਜਿਵੇਂ ਮਹਾਰਾਜ ਦੀ ਬਾਣੀ ਸਰਬ ਸਾਂਝੀ ਹੈ ਐਵੇਂ ਕਾਰਜ ਵੀ ਸਰਬ ਸਾਂਝਾ ਐ ਐਸਜੀਪੀਸੀ ਸਾਡੇ ਨਾਲ ਪਾਰਟਿਸਪੇਟ ਕਰ ਲਵੇ ਸਾਨੂੰ ਤਾਂ ਵੀ ਕੋਈ ਇਤਰਾਜ਼ ਨਹੀਂ ਸਾ ਸਾਡੇ ਤਾਂ ਅਸੀਂ ਤਾਂ ਗੁਰੂ ਮਹਾਰਾਜ ਦੇ ਪ੍ਰਤੀ ਸਮਰਪਿਤ ਹੋ ਕੇ ਕਾਰਜ ਕਰ ਰਹੇ ਆ। ਸੋ ਇਹ ਸਾਰਿਆਂ ਦਾ ਸਾਂਝਾ ਕਾਰਜ ਹੈ ਜੀ ਨੇ ਵੱਧ ਚੜ ਕੇ ਆਪਣਾ ਯੋਗਦਾਨ ਪਾਣਾ ਉਹ ਆਪਣਾ ਯੋਗਦਾਨ ਇੱਥੇ ਪਾ ਸਕਦਾ। ਬਦਰੀ ਸਾਹਿਬ ਜਿਹੜੀ ਸਰਕਾਰਾਂ ਸ਼ੇ ਹੋਇਆ ਉਹ ਧਾਰਨਿਕ ਸਮਾਧਨ ਕਰਉਂਦੀਆਂ ਨੇ ਜਿਹੜੇ ਗੁਰਗਨਖ ਪਾਤਸ਼ਾਹ ਦੀ ਗੱਲ ਕਰੀ ਤਾਂ ਪੰਜਾਬ ਨੂੰ ਜਾਂ ਅੰਮ੍ਰਿਤਸਰ ਨੂੰ ਇੱਕ ਸਪੈਸ਼ਲ ਪੈਕੇਜ ਦਿੱਤਾ ਜਾਇਆ। ਪੰਜਾਬ ਸਰਕਾਰ ਹੋਣ ਵਾਲੀ ਕੁਝ ਕਰ ਰਹੀ ਹੈ ਇਸ ਤੇ ਹਾਥ ਦੇ ਇਨਸਪੈਕਸ਼ਨ। ਦੇਖੋ ਸ਼੍ਰੀ ਆਨੰਦਪੁਰ ਸਾਹਿਬ ਦੀ ਧਰਤੀ ਦੇ ਲਈ ਵਿਸ਼ੇਸ਼ ਤੌਰ ਤੇ ਅਸੀਂ ਬਹੁਤ ਵੱਡੇ ਮੁੱਖ ਮੰਤਰੀ ਸਾਹਿਬ ਹੁਣ ਕਈ ਜਾਨੀ ਕਿ ਸਾਡੇ ਜਿਹੜੇ ਵੱਡੇ ਜਾਨੀ ਕਿ ਉਹ ਅਨਾਉਂਸਮੈਂਟਸ ਕਰਨਗੇ ਉਹਦੇ ਵਿੱਚ ਤੇ ਉਸ ਤੋਂ ਇਲਾਵਾ ਜਿੱਥੇ ਇੱਥੇ ਗੁਰੂ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਉੱਥੇ-ਉੱਥੇ ਜਿਹੜੇ ਮਤਲਬ ਕਿ ਜ਼ਰੂਰਤਾਂ ਹੋਣਗੀਆਂ ਅੱਜ ਸਾਡਾ ਪ੍ਰਸ਼ਾਸਨ ਨੇ ਪੂਰੀ ਡਿਟੇਲ ਦੇ ਵਿੱਚ ਉਹਦਾ ਦੀ ਪ੍ਰੋਜੈਕਟ ਰਿਪੋਰਟ ਬਣਾ ਕੇ ਦਿੱਤੀ ਆ ਆਉਣ ਵਾਲੇ ਸਮੇਂ ਤੁਸੀਂ ਦੇਖੋਗੇ ਜਿੱਥੇ ਇੱਥੇ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਆ ਉਹਦੇ ਲਈ ਸਾਰਿਆਂ ਲਈ ਲਈ ਅਸੀਂ ਵਿਸ਼ੇਸ਼ ਤੌਰ ਤੇ ਸਾਰੇ ਕੰਮ ਕਰਾਂਗੇ ਇੱਕ 30000 ਟਾਲ ਟੈਲ ਟਾਲ ਬੈਂਕ